ਇਦਾਂ ਹੀ ਨਾ ਬੈਠੇ ਬੈਠੇ ਨਾ ਮੈਂ ਸੋਚਦੀ ਸੀ, ਮੇਰੇ ਮਨ 'ਚ ਖਿਆਲ ਆ ਗਿਆ ਕਿ ਸਮਾਂ ਵੀ ਵੇਖ ਲਓ ਇੱਕ ਕਿਹੋ ਜਿਹੀ ਚੀਜ਼ ਆ ਕਿ ਸਾਨੂੰ ਹਾਲਾਤਾਂ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪਰਿਵਾਰ ਦੇ ਵਿੱਚ ਤੇ ਕੋਈ ਹੈਗਾ ਨਹੀਂ ਹੈ ਤੇ ਮੇਰੇ ਕੋਲ ਭਤੀਜੀ ਰਹਿੰਦੀ ਮੇਰੀ, ਤੇ ਨਾਈਨਥ ਦੇ ਇਹਨੇ ਪੇਪਰ ਦਿੱਤੇ ਆ। ਤੇ ਬਾਕੀ ਇਹਦੇ ਵੀ ਹਾਲਾਤ ਕੁਛ ਮੇਰੇ ਵਰਗੇ ਹੀ ਨੇ, ਉਹ ਤੁਹਾਨੂੰ ਨਾ ਮੈਂ ਅਗਲੀ ਵੀਡੀਓ 'ਚ ਦੱਸਾਂਗੀ। ਤੇ ਹੁਣ ਟੈਂਥ 'ਚ ਚਲੋ ਹੋ ਗਈ ਹੈ। ਤੇ ਨਾ ਅੱਜ ਟਾਈਮ ਇਦਾਂ ਦਾ ਹੈ ਕਿ ਇੰਨੇ ਦੇਰ ਤੋਂ ਨਾ ਮੈਨੂੰ ਆਪਣੇ ਕੋਲ ਰੱਖਿਆ ਸੀਗਾ, ਦੋ ਢਾਈ ਸਾਲਾਂ ਤੋਂ ਹੀ, ਤੇ ਇਹਦੇ ਪਿੱਛੇ ਵੀ ਕੋਈ ਕਾਰਨ ਹੈ ਵੀ ਮੈਂ ਕਿਉਂ ਰੱਖਿਆ ਸੀਗਾ, ਕੀ ਗੱਲ ਹੈ ਕੀ ਨਹੀਂ। ਤੇ ਮੈਂ ਆਪਣੇ ਚਲੋ ਜਿੱਦਾਂ ਮੈਂ ਆਪ ਚੰਗਾ ਮਾੜਾ ਖਾਂਦੀ ਸੀ ਪਾਉਂਦੀ ਸੀਗੀ, ਇਹਨੂੰ ਨਾਲ ਨਾਲ ਜੋ ਮੈਂ ਲੈਣਾ ਇਹਨੂੰ ਵੀ ਲੈ ਕੇ ਦੇਣਾ, ਉੱਦਾਂ ਹੀ ਇਹ ਮੇਰੇ ਨਾਲ ਟਾਈਮ ਕੱਢਦੀ ਸੀਗੀ ਆਪਣਾ। ਪਰ ਕਦੇ ਇਹਨੇ ਮੈਨੂੰ ਆਪਣੇ ਮੂੰਹੋਂ ਕਿਹਾ ਨਹੀਂ ਸੀਗਾ ਕਿ ਮੈਨੂੰ ਭੂਆ ਜੀ ਜਾਂ ਆਹ ਲੈ ਦਿਓ ਜਾਂ ਉਹ ਲੈ ਦਿਓ। ਮੈਂ ਆਪਣੇ ਹਿਸਾਬ ਨਾਲ ਚਲੋ ਲੈ ਦਿੰਦੀ ਸੀ। ਬਾਕੀ ਤੁਹਾਨੂੰ ਵੀ ਪਤਾ ਕਿ ਬੱਚੇ ਦੇ ਕੁਛ ਆਪਣੇ ਵੀ ਸ਼ੌਂਕ ਹੁੰਦੇ ਆ, ਤੇ ਅੱਜ ਨਾ ਇਹਦੇ ਕਰਕੇ ਮਜਬੂਰਨ ਇਹਨੂੰ ਵੀ ਮੈਨੂੰ ਕਿਸੇ ਸ਼ੌਪ ਤੇ ਲਵਾਉਣਾ ਪਿਆ। ਤੇ ਮੇਰਾ ਮਨ ਨਾ ਬਹੁਤ ਹੀ ਜ਼ਿਆਦਾ ਦੁਖੀ ਪਰੇਸ਼ਾਨ ਹੋਇਆ ਕਿ ਨਾ ਮੇਰੇ ਇਦਾਂ ਦੇ ਹਾਲਾਤ ਹੁੰਦੇ ਤੇ ਨਾ ਇੰਨੀ ਛੋਟੀ ਏਜ ਦੇ ਵਿੱਚ ਇਹਨੂੰ ਮੈਂ ਚਲੋ ਉੱਥੇ ਲਾਉਂਦੀ, ਤੇ ਔਖਾ ਹੋ ਗਿਆ ਬੜਾ ਸਿਸਟਮ। ਤੇ ਮੈਂ ਤੇ ਇਹੀ ਸੋਚਦੀ ਹਾਂ ਕਿ ਚਲੋ ਥੋੜਾ ਮੇਰਾ ਵੀ ਸਰਕਲ ਸਹੀ ਹੋਏ ਤੇ ਮੈਂ ਇਹਨੂੰ ਸਪੋਰਟ ਕਰਾਂ, ਜਿੰਨੀ ਜੋਗੀ ਮੈਂ ਹੋਵਾਂਗੀ ਇਹਨੂੰ ਮੈਂ ਉਨੀ ਸਪੋਰਟ ਕਰਾਂ। ਵੇਖੋ ਵੀ ਹਾਲਾਤ ਬੰਦੇ ਕੋ ਕੀ ਕੁਝ ਕਰਵਾ ਦਿੰਦੇ ਨੇ, ਵੀ ਇਹਨਾਂ ਹਾਲਾਤਾਂ ਕਰਕੇ ਮੈਨੂੰ ਇਹਨੂੰ ਉੱਥੇ ਲਾਉਣਾ ਪਿਆ। ਨਹੀਂ ਤੇ ਸ਼ੁਰੂ ਤੋਂ ਲੈ ਕੇ ਅੱਜ ਤੱਕ ਜਦੋਂ ਦੀ ਮੇਰੇ ਕੋਲ ਰਹਿੰਦੀ, ਇਹਨੂੰ ਮੈਂ ਆਪਣੇ ਨਾਲ ਨਾਲ ਹੀ ਰੱਖਿਆ, ਚਾਹੇ ਮੇਰੇ ਨਾਲ ਜਿੱਥੇ ਵੀ ਜੌਬ ਤੇ ਜਾਂਦੀ ਉੱਥੇ ਜਾ ਕੇ ਵਿਹਲੀ ਕਿਉਂ ਨਹੀਂ ਬੈਠੀ ਰਹਿੰਦੀ। ਤੇ ਬਾਕੀ ਹਾਲਾਤ ਹੀ ਨੇ ਜੋ ਬੰਦੇ ਕੋ ਵੇਖੋ ਕੀ ਕੁਝ ਕਰਵਾ ਦਿੰਦੇ ਨੇ। ਨਹੀਂ ਤੇ ਮੇਰਾ ਦਿਲ ਨਹੀਂ ਕਰਦਾ ਕਿ ਇਹਨੂੰ ਮੈਂ ਉੱਥੇ ਕੰਮ ਤੇ ਲਾਵਾਂ। ਜਿੱਦਣ ਇਹਨੂੰ ਮੈਂ ਉੱਥੇ ਕੰਮ ਤੇ ਲਾਇਆ ਨਾ, ਮੈਂ ਬੜਾ ਹੀ ਮੇਰਾ ਮਨ ਦੁਖੀ ਹੋਇਆ ਤੇ ਮੈਂ ਬੜਾ ਹੀ ਰੋਈ ਕਿ ਰੱਬਾ ਇਦਾਂ ਦੇ ਅੱਜ ਮੇਰੇ ਹਾਲਾਤ ਹੋ ਗਏ ਕਿ ਮੈਨੂੰ ਇਹਦੇ ਕੋਲ ਵੀ ਕੰਮ ਕਰਾਉਣਾ ਪਿਆ। ਬਾਕੀ ਚਲੋ ਮੈਂ ਇਹੋ ਹੀ ਕਵਾਂਗੀ ਵੀ ਆਉਣ ਵਾਲਾ ਟਾਈਮ ਜਿਹੜਾ ਥੋੜਾ ਸਾਡਾ ਸਰਕਲ ਵਧੀਆ ਹੋ ਜਾਵੇ ਤੇ ਆਪਾਂ ਜਿੱਦਾਂ ਮਤਲਬ ਇਕੱਠੇ ਸਾਰਾ ਦਿਨ ਇੱਕ ਦੂਜੇ ਦੇ ਨਾਲ ਨਾਲ ਹੀ ਰਹਿੰਦੇ ਸੀ ਤੇ ਉਦਾਂ ਹੀ ਰਹੀਏ। ਉਦਾਂ ਇਹਦਾ ਆਸਰਾ ਬਹੁਤ ਹੈ ਮੈਨੂੰ, ਕਿਉਂਕਿ ਹੋਰ ਤੇ ਕੋਈ ਹੈਗਾ ਨਹੀਂ ਹੈ, ਤੇ ਇੱਕ ਦੂਜੇ ਦੇ ਆਸਰੇ ਤੇ ਹੀ ਅਸੀਂ ਜੀਣਾ, ਇਕੱਠੇ ਰਹਿਣਾ, ਇਕੱਠੇ ਬਹਿਣਾ ਖਲੋਣਾ। ਬਾਕੀ ਜੋ ਇਹਦਾ ਮੇਰੇ ਕੋਲ ਰਹਿਣ ਦਾ ਕਾਰਨ ਹੈ ਉਹ ਤੁਹਾਨੂੰ ਮੈਂ ਅਗਲੀ ਵੀਡੀਓ 'ਚ ਦੱਸਾਂਗੀ। ਇਹਦੇ ਪਿੱਛੇ ਵੀ ਬੜੇ ਵੱਡੇ ਵੱਡੇ ਰੀਜ਼ਨ ਨੇ। ਤੇ ਚਲੋ ਅੱਜ ਅਸੀਂ ਇੱਕ ਦੂਜੇ ਦਾ ਸਹਾਰਾ ਬਣ ਕੇ।